ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਆਪ ਜੀ ਦਾ ਇੱਕ ਵਾਰ ਫਿਰ ਤੋਂ ਆਪ ਜੀ ਦੇ ਆਪਣੇ ਚੈਨਲ teaching with livjeet ਵਿੱਚ। ਜਿਸ ਤਰ੍ਹਾਂ ਕਿ ਆਪ ਜੀ ਜਾਣਦੇ ਹੋ ਕਿ ਆਪ ਜੀ ਨਾਲ ਪੋਲੀਟੀਕਲ ਨਾਲ ਸੰਬੰਧਿਤ ਬਹੁਤ ਸਾਰੀ ਵੀਡੀਓ ਸ਼ੇਅਰ ਕੀਤੀਆਂ ਹਨ। ਅੱਜ ਜੋ ਆਪ ਜੀ ਨਾਲ ਵੀਡੀਓ ਸ਼ੇਅਰ ਕਰਨ ਜਾ ਰਹੇ ਹਾਂ, ਉਹ ਵੀਡੀਓ ਹੈ Saint Thomas Aquinas video second part ਹੈ। ਪਹਿਲਾ ਪਾਰਟ ਆਪ ਜੀ ਨਾਲ ਸ਼ੇਅਰ ਕਰ ਆਏ ਹਾਂ। ਤਾਂ ਦੇਖਦੇ ਹਾਂ ਇਸ Topic ਵਿੱਚ ਉਹਨਾਂ ਨੇ, ਇਸ ਪਾਰਟ ਵਿੱਚ ਉਹਨਾਂ ਨੇ ਕਿਹੜੇ ਕਿਹੜੇ Topic ਆਪ ਜੀ ਨਾਲ ਅਸੀਂ ਸ਼ੇਅਰ ਕਰਾਂਗੇ। ਤਾਂ ਫਸਟ ਹੈ ਕਾਨੂੰਨਾਂ ਸੰਬੰਧੀ ਵਿਚਾਰ, ਜੋ ਕਿ ਆਪ ਜੀ ਨਾਲ ਸ਼ੇਅਰ ਕਰਾਂਗੇ। ਦੂਸਰਾ ਹੈ ਚਰਚ ਨਾਲ ਸੰਬੰਧਿਤ ਵਿਚਾਰ ਅਤੇ ਤੀਸਰਾ ਹੈ ਮੱਧਕਾਲ ਦੇ ਸਰਪ੍ਰਸਤ ਅਤੇ ਆਧੁਨਿਕ ਯੁੱਗ ਦੇ ਆਗੂ ਦੇ ਰੂਪ ਵਿੱਚ ਆਪ ਜੀ ਨੂੰ ਪੇਸ਼ ਕੀਤਾ ਗਿਆ ਹੈ। ਤਾਂ ਦੇਖਦੇ ਹਾਂ ਸਭ ਤੋਂ ਪਹਿਲਾ Topic ਜੋ ਹੈ ਕਾਨੂੰਨਾਂ ਸੰਬੰਧੀ ਵਿਚਾਰ। ਤਾਂ ਡਨਿੰਗ ਦੀ ਜਿਹੜੀ ਡੈਫੀਨੇਸ਼ਨ ਹੈ, ਉਸ ਨੂੰ ਸਭ ਤੋਂ ਪਹਿਲੇ ਦੇਖਦੇ ਹਾਂ। ਡਨਿੰਗ ਕੀ ਲਿਖਦੇ ਹਨ? ਕਹਿੰਦੇ ਹਨ, ਸੰਤ ਥਾਮਸ ਏਕਵੀਨਾਸ ਦਾ ਕਾਨੂੰਨ ਅਤੇ ਨਿਆਂ ਸਿਧਾਂਤ ਉਹ ਧਾਰਾ ਹੈ ਜਿਸ ਦੁਆਰਾ ਜਿਸ ਤਰ੍ਹਾਂ ਅਰਸਤੂ, ਸਟੋਇਕਸ, ਸਿਸਰੋ, ਰੋਮ ਅਤੇ ਸਮਾਜਵਾਦੀ ਕਾਨੂੰਨ ਸ਼ਾਸਤਰੀਆਂ ਅਤੇ ਸੰਤ ਅਗਸਟਾਈਨ ਦੇ ਸਿਧਾਂਤਾਂ ਨੂੰ ਤਾਲਮੇਲ ਦੇ ਰੂਪ ਵਿੱਚ ਜਿਹੜਾ ਹੈ ਆਧੁਨਿਕ ਯੁੱਗ ਨੂੰ ਤਾਲਮੇਲ ਕੀਤਾ ਹੈ ਜਾਂ ਤਬਦੀਲ ਕੀਤਾ ਹੈ, ਆਧੁਨਿਕ ਯੁੱਗ ਨੂੰ ਤਬਦੀਲ ਕੀਤਾ ਹੈ। ਤਾਂ ਕਹਿੰਦੇ ਹਨ ਬਹੁਤ ਸਾਰੇ ਜਿਹੜੇ ਵਿਚਾਰਕ ਹਨ ਜਿਨ੍ਹਾਂ ਨੂੰ ਸੰਤ ਥਾਮਸ ਏਕਵੀਨਾਸ ਦੁਆਰਾ ਜੋ ਹੈ ਆਧੁਨਿਕ ਯੁੱਗ ਦੇ ਰੂਪ ਵਿੱਚ ਜੋ ਹੈ ਉਹਨਾਂ ਨੂੰ ਤਬਦੀਲ ਕੀਤਾ ਗਿਆ ਸੀ। ਕਹਿਣ ਦਾ ਭਾਵ ਸੀ ਕਿ ਸੰਤ ਥਾਮਸ ਏਕਵੀਨਾਸ ਨੇ ਬਹੁਤ ਸਾਰੇ ਵਿਚਾਰਕ ਜੋ ਕਿ ਜਿਨ੍ਹਾਂ ਦੀ ਵਿਚਾਰ ਧਾਰਾਵਾਂ ਜਿਹੜੀਆਂ ਸਨ ਇੱਧਰ ਉੱਧਰ ਉਥਲ ਪੁਥਲ ਹੋ ਚੁੱਕੀਆਂ ਸਨ, ਉਹਨਾਂ ਨੂੰ ਇੱਕ ਲੜੀ ਵਿੱਚ ਪਿਰੋਇਆ ਸੀ। ਇਸ ਕਰਕੇ ਉਹ ਕਹਿੰਦੇ ਹਨ ਕਿ ਉਹਨਾਂ ਨੇ ਇਹਨਾਂ ਸਭ ਵਿਚਾਰਾਂ ਨੂੰ ਇੱਕ ਤਬਦੀਲ ਕੀਤਾ ਸੀ ਇੱਕ ਲੜੀ ਦੇ ਰੂਪ ਵਿੱਚ, ਆਧੁਨਿਕ ਯੁੱਗ ਦੇ ਰੂਪ ਵਿੱਚ, ਜਿਸ ਕਰਕੇ ਇਹਨਾਂ ਨੂੰ ਸਰਪ੍ਰਸਤ ਕਿਹਾ ਜਾਂਦਾ ਹੈ ਆਧੁਨਿਕ ਯੁੱਗ ਦਾ। ਪਰਿਭਾਸ਼ਾ ਨੂੰ ਪੜ੍ਹਨ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ ਕਿ ਏਕਵੀਨਾਸ ਨੂੰ ਮੱਧਕਾਲ ਦੇ ਚਿੰਤਕਾਂ ਵਿੱਚ ਆਪਸੀ ਤਾਲਮੇਲ ਸਥਾਪਿਤ ਕੀਤਾ ਅਤੇ ਨਾਲ ਹੀ ਰੋਮਨ ਸਮਾਜ ਸ਼ਾਸਤਰੀਆਂ ਦੀਆਂ ਕਾਨੂੰਨੀ ਵਿਧੀਆਂ ਦਾ ਵੀ ਆਪ ਜੀ ਨੇ ਅਧਿਐਨ ਕੀਤਾ। ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਸੰਤ ਥਾਮਸ ਏਕਵੀਨਾਸ ਨੇ ਮੱਧਕਾਲ ਦੇ ਚਿੰਤਕਾਂ ਵਿੱਚੋਂ ਕਾਨੂੰਨ ਨਾਲ ਸੰਬੰਧੀ ਵਿਸ਼ਿਆਂ ਦਾ ਅਧਿਐਨ ਕਰਨ ਵਿੱਚ ਮਹੱਤਵਪੂਰਨ ਜਿਹੜਾ ਉਹ ਸਥਾਨ ਪ੍ਰਾਪਤ ਕੀਤਾ ਜਾਏ, ਮਹੱਤਵਪੂਰਨ ਸਥਾਨ ਰੱਖਦੇ ਹਨ। ਤਾਂ ਦੇਖਦੇ ਹਾਂ ਏਕਵੀਨਾਸ ਦਾ ਮਤ ਹੈ ਕਿ ਸੱਚਾ ਕਾਨੂੰਨ ਉਹੀ ਹੁੰਦਾ ਹੈ ਜੋ ਸ਼ਾਸਕ ਅਤੇ ਵਿਧੀ ਵਿਵੇਕ ਬੁੱਧੀ ਦੇ ਨਾਲ ਜਿਹੜਾ ਹੈ ਉਹ ਕੰਮ ਕਰੇ ਜਾਂ ਬੁੱਧੀ ਅਤੇ ਵਿਵੇਕ ਵਿੱਚ ਜਿਹੜਾ ਤਾਲਮੇਲ ਸਥਾਪਿਤ ਕਰੇ। ਕਹਿਣ ਦਾ ਭਾਵ ਹੈ ਕਿ ਸ਼ਾਸਕ ਅਤੇ ਬੁੱਧੀ ਜਾਂ ਵਿਵੇਕ ਹੋਏਗਾ ਤਾਂ ਹੀ ਚੰਗੇ ਕਾਨੂੰਨ, ਜਿਹੜਾ ਸੱਚਾ ਕਾਨੂੰਨ ਨਿਕਲ ਕੇ ਬਾਹਰ ਆ ਸਕਦਾ। ਉਹ ਕਹਿੰਦੇ ਹਨ ਕਿ ਅਗਰ ਸ਼ਾਸਕ ਹੈ ਤਾਂ ਉਸ ਵਿੱਚ ਬੁੱਧੀ ਅਤੇ ਵਿਵੇਕ ਨਹੀਂ ਹੈ, ਤਾਂ ਫਿਰ ਕਹਿੰਦੇ ਹਨ ਕਿ ਉੱਥੇ ਕਾਨੂੰਨ ਨਹੀਂ ਹੋ ਸਕਦਾ। ਪਰੰਤੂ ਕਹਿੰਦੇ ਹਨ ਅਗਰ ਸ਼ਾਸਕ ਵੀ ਹੈ ਅਤੇ ਬੁੱਧੀ ਅਤੇ ਵਿਵੇਕ ਦਾ ਆਪਸ ਵਿੱਚ ਤਾਲਮੇਲ ਵੀ ਹੈ, ਤਾਂ ਉੱਥੇ ਜਿਹੜਾ ਸੱਚਾ ਕਾਨੂੰਨ ਜਿਹੜਾ ਉਹ ਪੈਦਾ ਹੋ ਸਕਦਾ ਹੈ।
ਅੱਗੇ ਦੇਖਦੇ ਹਾਂ ਕਾਨੂੰਨ ਦੀਆਂ ਵਿਸ਼ੇਸ਼ਤਾਵਾਂ। ਤਾਂ ਸੰਤ ਥਾਮਸ ਏਕਵੀਨਾਸ ਦੁਆਰਾ ਕਾਨੂੰਨ ਦੀਆਂ ਹੇਠ ਲਿਖੀਆਂ ਵਿਸ਼ੇਸ਼ਤਾਵਾਂ। ਉਹ ਕਹਿੰਦੇ ਹਨ, ਕਾਨੂੰਨ ਰਾਜਾ ਦੁਆਰਾ ਦਿੱਤੇ ਗਏ ਆਦੇਸ਼ ਹੁੰਦੇ ਹਨ। ਨੰਬਰ 2, ਜਨਤਾ ਵੀ ਕਾਨੂੰਨਾਂ ਨੂੰ ਬਣਾ ਸਕਦੀ ਹੈ। ਨੰਬਰ 3, ਕਾਨੂੰਨਾਂ ਲਈ ਆਮ ਸਹਿਮਤੀ ਜਾਂ ਪ੍ਰਵਾਨਗੀ ਦਾ ਹੋਣਾ ਬਹੁਤ ਜ਼ਰੂਰੀ ਹੈ। ਨੰਬਰ 4 ਦੇਖੋ, ਕਾਨੂੰਨ ਜਨ ਕਲਿਆਣ ਕਰਨ ਵਾਲੇ ਹੋਣੇ ਚਾਹੀਦੇ ਹਨ। ਅੱਗੇ ਦੇਖਿਓ, ਕਾਨੂੰਨਾਂ ਦਾ ਵਰਗੀਕਰਨ ਕਰਦੇ ਹਾਂ ਸੈਂਟ ਥੋਮਸ, ਤਾਂ ਕਹਿੰਦੇ ਹਨ ਜਿਹੜੇ ਵਰਗੀਕਰਨ, ਪਹਿਲਾ ਕਾਨੂੰਨ ਜੋ ਦੱਸਦੇ ਹਨ, ਉਹ ਕਹਿੰਦੇ ਹਨ ਸਦੀਵੀ ਕਾਨੂੰਨ। ਤਾਂ ਸਦੀਵੀ ਕਾਨੂੰਨ ਵਿੱਚ ਸੰਤ ਥਾਮਸ ਏਕਵੀਨਾਸ ਉਹਨਾਂ ਦਾ ਮਤ ਹੈ ਕਿ ਕਾਨੂੰਨ ਅਜਿਹੇ ਕਾਨੂੰਨ ਹਨ ਜਿਨ੍ਹਾਂ ਦੁਆਰਾ ਰੱਬ ਸੰਸਾਰ ਦੀ ਜਿਹੜੀ ਹੈ ਵਿਵਸਥਾ ਚਲਾਉਂਦਾ ਹੈ ਜਾਂ ਚਲਾਉਂਦੇ ਹਨ। ਨੰਬਰ 2 ਦੇਖੋ, ਕੁਦਰਤੀ ਕਾਨੂੰਨ। ਕੁਦਰਤੀ ਕਾਨੂੰਨ ਅਜਿਹੇ ਕਾਨੂੰਨ ਹਨ ਜਿਨ੍ਹਾਂ ਦੁਆਰਾ ਜਿਹੜਾ ਮਨੁੱਖ ਹੈ ਉਹ ਗਿਆਨ ਪ੍ਰਾਪਤ ਕਰਦਾ ਹੈ ਅਤੇ ਏਕਵੀਨਾਸ ਦਾ ਮੰਨਣਾ ਹੈ ਕਿ ਕਾਨੂੰਨ ਉਹ ਹੀ ਚੰਗੇ ਹੁੰਦੇ ਹਨ ਜੋ ਕਿ ਬੁਰਾਈ ਦਾ ਤਿਆਗ ਕਰਨ। ਅੱਗੇ ਦੇਖੋ, ਅਗਲਾ ਦੱਸਦੇ ਹਨ ਮਨੁੱਖੀ ਕਾਨੂੰਨ। ਤਾਂ ਸੰਤ ਥਾਮਸ ਏਕਵੀਨਾਸ ਦਾ ਮਤ ਹੈ ਕਿ ਮਨੁੱਖੀ ਕਾਨੂੰਨ ਰਾਜਾ ਜਾਂ ਸ਼ਾਸਕ ਵਰਗ ਦੇ ਅਧੀਨ ਜਿਹੜੇ ਹਨ ਜਾਂ ਆਧਾਰਿਤ ਨਹੀਂ, ਸਗੋਂ ਵਿਵੇਕ ਅਤੇ ਬੁੱਧੀ ਦੇ ਅਨੁਸਾਰ ਹੋਣੇ ਚਾਹੀਦੇ ਹਨ। ਤਾਂ ਜਿੱਦਾਂ ਆਪ ਜੀ ਨੂੰ ਪਹਿਲੇ ਹੀ ਦੱਸਿਆ ਹੈ ਕਿ ਕਾਨੂੰਨ ਅਜਿਹੇ ਮੰਗਦੇ ਹਨ ਜੋ ਕਿ ਸ਼ਾਸਕ ਅਤੇ ਬੁੱਧੀ ਵਿਵੇਕ ਵਿੱਚ ਤਾਲਮੇਲ ਸਥਾਪਿਤ ਕਰਨ। ਅੱਗੇ ਦੂਸਰਾ ਪੁਆਇੰਟ ਲਿਖਦੇ ਹਨ, ਇਹ ਜਨਤਕ ਹਿੱਤਾਂ ਦੀ ਪ੍ਰਾਪਤੀ ਦੇ ਸਾਧਨ ਹੁੰਦੇ ਹਨ। ਅੱਗੇ ਨੈਕਸਟ ਦੇਖੋ, ਇਹਨਾਂ ਪਿੱਛੇ ਜਨਤਕ ਸਹਿਮਤੀ ਅਤੇ ਪ੍ਰਵਾਨਗੀ ਦਾ ਮਾਨਤਾ ਦਾ ਹੋਣਾ ਬਹੁਤ ਜ਼ਰੂਰੀ ਹੈ। ਨੰਬਰ 4 ਦੇਖੋ, ਜੇਕਰ ਮਨੁੱਖੀ ਕਾਨੂੰਨ ਕੁਦਰਤੀ ਕਾਨੂੰਨਾਂ ਦੇ ਅਨੁਸਾਰ ਨਹੀਂ ਹੋਣਗੇ ਤਾਂ ਇਹਨਾਂ ਦੀ ਜਿਹੜੀ ਹੈ ਉਹ ਮਾਨਤਾ ਘੱਟ ਜਾਂਦੀ ਹੈ। ਨੰਬਰ 4 ਦੇਖੋ, ਦੇਵੀ ਕਾਨੂੰਨ। ਇਹ ਜਿਹੜੇ ਪੁਆਇੰਟ ਸਨ ਇਹ ਮਨੁੱਖੀ ਕਾਨੂੰਨ ਦੇ ਸਨ। ਅੱਗੇ ਦੇਵੀ ਕਾਨੂੰਨ ਦੇਖਦੇ ਹਾਂ, ਮੇਨ ਚੌਥਾ ਪੁਆਇੰਟ। ਏਕਵੀਨਾਸ ਦੇ ਅਨੁਸਾਰ ਇਸ ਤਰ੍ਹਾਂ ਦੇ ਦੇਵੀ ਕਾਨੂੰਨਾਂ ਦੇ ਅਧੀਨ ਰੱਬ ਦੇ ਉਹ ਕਾਨੂੰਨ ਆਉਂਦੇ ਹਨ ਜੋ ਕਿ ਬੁੱਧੀ ਦੁਆਰਾ ਮਨੁੱਖ ਨੂੰ ਪ੍ਰਾਪਤ ਹੁੰਦੇ ਹਨ। ਤਾਂ ਦੇਖੋ, ਵਾਰ-ਵਾਰ ਉਹਨਾਂ ਦਾ ਫੋਕਸ ਜਿਹੜਾ ਬੁੱਧੀ ਅਤੇ ਵਿਵੇਕ 'ਤੇ ਹੈ। ਇਸ ਕਰਕੇ ਉਹ ਕਹਿੰਦੇ ਹਨ ਕਿ ਬੁੱਧੀ ਅਤੇ ਵਿਵੇਕ ਹੈ ਤਾਂ ਹੀ ਜਿਹੜਾ ਉਹ ਦੇਵੀ ਕਾਨੂੰਨ ਵੀ ਹਨ। ਇਸ ਕਰਕੇ ਉਹ ਕਹਿੰਦੇ ਹਨ ਕਿ ਅਗਰ ਬੁੱਧੀ ਕਾਨੂੰਨ ਨਹੀਂ ਹਨ, ਸ਼ਾਸਕ ਵਿੱਚ ਤਾਲਮੇਲ ਨਹੀਂ ਹੈ, ਤਾਂ ਨਾ ਹੀ ਸਦੀਵੀ ਕਾਨੂੰਨ ਹੋਣਗੇ, ਨਾ ਹੀ ਕੁਦਰਤੀ ਕਾਨੂੰਨ ਹੋਣਗੇ ਅਤੇ ਨਾ ਹੀ ਦੇਵੀ ਕਾਨੂੰਨ ਹੋਣਗੇ। ਉਪਰੋਕਤ ਸੰਤ ਏਕਵੀਨਾਸ ਦੁਆਰਾ ਦਿੱਤੇ ਗਏ ਕਾਨੂੰਨਾਂ ਦੇ ਵਰਗੀਕਰਨ ਦੀਆਂ ਵਿਸ਼ੇਸ਼ਤਾਵਾਂ ਦੇਖਦੇ ਹਾਂ, ਇਸ ਪ੍ਰਕਾਰ ਹਨ। ਨੰਬਰ 1 ਦੇਖੋ, ਸਦੀਵੀ ਕਾਨੂੰਨ ਸੰਪੂਰਨ ਵਿਸ਼ਵ ਨੂੰ ਕੰਟਰੋਲ ਕਰਦੇ ਹਨ ਅਤੇ ਇਹ ਰੱਬ ਦੇ ਦਿਮਾਗ ਵਿੱਚ ਵਿਦਮਾਨ ਰਹਿੰਦੇ ਹਨ। ਅੱਗੇ ਦੂਸਰਾ ਦੇਖੋ, ਕੁਦਰਤੀ ਕਾਨੂੰਨ ਸਦੀਵੀ ਕਾਨੂੰਨ ਵਾਂਗ ਹੀ ਹਨ ਜਿਨ੍ਹਾਂ ਵਿੱਚ ਬੁੱਧੀ ਅਤੇ ਵਿਵੇਕ ਤੋਂ ਕੰਮ ਲਿਆ ਜਾਂਦਾ ਹੈ। ਨੰਬਰ 3 ਦੇਖੋ, ਮਨੁੱਖੀ ਕਾਨੂੰਨਾਂ ਨੂੰ ਵਿਅਕਤੀ ਵਿਸ਼ੇਸ਼ ਰੂਪ ਵਿੱਚ ਜਿਹੜਾ ਹੈ ਉਹ ਕੁਦਰਤੀ ਕਾਨੂੰਨਾਂ ਵਾਂਗ ਹੀ ਬੁੱਧੀ ਅਤੇ ਵਿਵੇਕ ਦੁਆਰਾ ਅਪਣਾਉਂਦਾ ਹੈ। ਨੰਬਰ 4 ਦੇਖੋ, ਦੇਵੀ ਕਾਨੂੰਨ ਮਨੁੱਖ ਨੂੰ ਪਰਲੌਕਿਕ ਜੀਵਨ ਦੀ ਜਿਹੜੀ ਹੈ ਉਹ ਸੇਧ ਦਿੰਦੇ ਹਨ। ਅੱਗੇ ਦੇਖੋ, ਇਹ ਸੀ ਆਪ ਜੀ ਦਾ ਕਾਨੂੰਨਾਂ ਨਾਲ ਸੰਬੰਧਿਤ ਜੋ ਸੰਤ ਥਾਮਸ ਏਕਵੀਨਾਸ ਦੀ ਵਿਚਾਰਧਾਰਾ ਸੀ। ਵਿਸ਼ੇਸ਼ਤਾਵਾਂ ਵਰਗੀਕਰਨ ਉਹਨਾਂ ਦਿੱਤਾ ਹੈ ਅਤੇ ਦੱਸਿਆ ਹੈ ਕਿ ਕਾਨੂੰਨ ਕਿਸ ਤਰ੍ਹਾਂ ਦੇ ਹੋਣੇ ਚਾਹੀਦੇ। ਸਦੀਵੀ ਕਾਨੂੰਨ ਹੋਣੇ ਚਾਹੀਦੇ ਹਨ, ਮਨੁੱਖੀ ਹੋਣੇ ਚਾਹੀਦੇ ਹਨ, ਦੇਵੀ ਕਾਨੂੰਨ ਹੋਣੇ ਚਾਹੀਦੇ ਹਨ ਅਤੇ ਇਹਨਾਂ ਵਿੱਚ ਸ਼ਾਸਕ ਅਤੇ ਬੁੱਧੀ ਵਿਵੇਕ ਵਿੱਚ ਆਪਸੀ ਤਾਲਮੇਲ ਹੋਣਾ ਚਾਹੀਦਾ ਹੈ, ਤਾਂ ਹੀ ਜਿਹੜੇ ਕਾਨੂੰਨ ਹਨ ਉਹ ਵਧੀਆ ਤਰੀਕੇ ਨਾਲ ਤੇ ਸੱਚ ਦਾ ਸਾਥ ਦੇ ਸਕਦੇ ਹਨ। ਜੇਕਰ ਅਜਿਹਾ ਨਹੀਂ ਹੁੰਦਾ ਤਾਂ ਉਹਨਾਂ ਕਾਨੂੰਨਾਂ ਦਾ, ਕਹਿੰਦੇ ਹਨ, ਉਹ ਕੋਈ ਫਾਇਦਾ ਨਹੀਂ ਹੈ। ਨੈਕਸਟ Topic ਦੇਖਦੇ ਹਨ, ਪੋਪ ਅਤੇ ਚਰਚ ਦੀ ਸਰਵ ਉੱਚਤਾ ਸੰਬੰਧੀ ਵਿਚਾਰ। ਹੁਣ ਦੇਖੋ, ਸੰਤ ਥਾਮਸ ਏਕਵੀਨਾਸ ਇੱਕ ਧਾਰਮਿਕ ਬਿਰਤੀ ਵਾਲੇ ਮਨੁੱਖ ਸਨ, ਇਸ ਕਰਕੇ ਉਹਨਾਂ ਨੇ ਚਰਚ ਦੀ ਸਰਵ ਉੱਚਤਾ ਦੇ ਉੱਪਰ ਆਪਣੇ ਵਿਚਾਰ ਜਿਹੜੇ ਹਨ ਉਹ ਪੇਸ਼ ਕੀਤੇ ਹਨ। ਤਾਂ ਦੇਖਦੇ ਹਾਂ, ਕਿਉਂਕਿ ਸੰਤ ਥਾਮਸ ਏਕਵੀਨਾਸ ਸੰਤ ਬਿਰਤੀ ਵਾਲੇ ਜਿਹੜੇ ਸੰਤ ਸਨ ਅਤੇ ਉਹਨਾਂ ਦਾ ਬਚਪਨ ਹੀ ਧਾਰਮਿਕ ਹਾਵ ਭਾਵਾਂ ਵਿੱਚ ਬੀਤਿਆ ਸੀ, ਇਸ ਲਈ ਆਪ ਨੇ ਚਰਚ ਨੂੰ ਜਿਹੜਾ ਹੈ ਬਹੁਤ ਮਹੱਤਵ ਦਿੱਤਾ। ਆਪ ਚਰਚ ਨੂੰ ਸਰਵ ਸ਼੍ਰੇਸ਼ਠ ਮੰਨਦੇ ਸੀ। ਆਪ ਦਾ ਮੰਨਣਾ ਸੀ ਕਿ ਚਰਚ ਅਤੇ ਸਮਾਜ, ਰਾਜ ਅਤੇ ਸਮਾਜ ਲਈ ਜਿਹੜਾ ਚਰਚ ਦਾ ਹੋਣਾ ਬਹੁਤ ਜ਼ਰੂਰੀ ਹੈ। ਉਹ ਕਾਨੂੰਨਾਂ ਜਾਂ ਉਹ ਸੰਪਤੀ ਹੀ, ਕਹਿੰਦੇ ਹਨ, ਉਹ ਕਾਨੂੰਨ ਜਾਂ ਉਹ ਸੰਪਤੀ ਹੀ ਚੰਗੀ ਹੈ ਜਿਹੜੀ ਕਿ ਚਰਚ ਦੇ ਹਿਸਾਬ ਕਿਤਾਬ ਦੇ ਅੰਦਰ ਆਉਂਦੀ ਹੈ, ਜਿਸ ਨਾਲ ਜਾਂ ਫਿਰ ਜਿਸ ਦੁਆਰਾ ਜਿਹੜਾ ਹੈ ਚਰਚ ਦਾ ਜਿਹੜਾ ਹਿਸਾਬ ਕਿਤਾਬ ਚੱਲਦਾ ਹੈ। ਕਹਿਣ ਦਾ ਭਾਵ ਹੈ ਕਿ ਉਹ ਚਰਚ ਨੂੰ ਹੀ ਸਭ ਸਰਵ ਸ਼੍ਰੇਸ਼ਠ ਮੰਨਦੇ ਹਨ। ਚਰਚ ਦੀ ਸਰਵਉੱਚਤਾ ਦੇਖੋ ਕਿਸ ਤਰ੍ਹਾਂ ਦੱਸਦੇ ਹਨ, ਉਹਨਾਂ ਦਾ ਵਿਚਾਰ ਦੇਖਦੇ ਹਾਂ। ਨੰਬਰ 1, ਚਰਚ ਸਮਾਜਿਕ ਸੰਗਠਨ ਦੀ ਸਰਵਉੱਚ ਸੰਸਥਾ ਹੈ। ਸੰਤ ਥਾਮਸ ਏਕਵੀਨਾਸ ਚਰਚ ਨੂੰ ਸਰਵਸ਼੍ਰੇਸ਼ਠ ਸੰਸਥਾ ਮੰਨਦੇ ਹਨ। ਆਪ ਜੀ ਦਾ ਮੰਨਣਾ ਹੈ ਕਿ ਜੇਕਰ ਸਮਾਜ ਨੂੰ ਚੰਗੀ ਸੇਧ ਦੇਣੀ ਹੈ ਜਾਂ ਸੇਧ ਵਿੱਚ ਬੰਨ੍ਹਣਾ ਹੈ ਜਾਂ ਸੇਧ ਪ੍ਰਦਾਨ ਕਰਨੀ ਹੈ, ਤਾਂ ਸਮਾਜ ਨੂੰ ਇਕਸਾਰਤਾ ਪ੍ਰਦਾਨ ਕਰਨੀ ਹੈ, ਤਾਂ ਚਰਚ ਦੇ ਅੰਦਰ ਰਹਿ ਕੇ ਹੀ ਚਰਚ ਦੇ ਨਿਯਮਾਂ ਦੇ ਅਨੁਸਾਰ ਦੇਣੀ ਚਾਹੀਦੀ ਹੈ। ਨੰਬਰ 2 ਦੇਖੋ, ਚਰਚ ਰਾਜ ਤੋਂ ਉੱਪਰ। ਤਾਂ ਸੰਤ ਥਾਮਸ ਏਕਵੀਨਾਸ ਦਾ ਮੰਨਣਾ ਹੈ ਕਿ ਚਰਚ ਰਾਜ ਤੋਂ ਉੱਪਰ ਹੈ। ਸੰਤ ਏਕਵੀਨਾਸ ਦਾ ਮੰਨਣਾ ਸੀ ਕਿ ਰਾਜ ਨੂੰ ਉਹ ਕੰਮ ਹੀ ਕਰਨੇ ਚਾਹੀਦੇ ਹਨ ਜੋ ਕਿ ਪਰਮਾਤਮਾ ਦੀ ਇੱਛਾ ਅਨੁਸਾਰ ਜਾਂ ਚਰਚ ਦੀ ਇੱਛਾ ਦੇ ਅਨੁਸਾਰ ਜਿਹੜੇ ਆ ਉਹ ਹੋਣੇ ਜਾਂ ਹੋਣ ਜਾਂ ਹੋਣੇ ਚਾਹੀਦੇ ਹਨ। ਤੀਜਾ ਦੇਖੋ, ਚਰਚ ਦੀ ਸਰਬ ਪ੍ਰਭੂਸੱਤਾ ਦਾ ਸਮਰਥਨ। ਤਾਂ ਦੇਖੋ, ਨੰਬਰ 1, ਸੰਤ ਥਾਮਸ ਏਕਵੀਨਾਸ ਰਾਜ ਨੂੰ ਰਾਜਨੀਤਿਕ ਸੰਸਥਾ ਅਤੇ ਚਰਚ ਨੂੰ ਧਾਰਮਿਕ ਸੰਸਥਾ ਮੰਨਦੇ ਹਨ। ਨੰਬਰ 2 ਦੇਖੋ, ਸੰਤ ਥਾਮਸ ਏਕਵੀਨਾਸ ਧਾਰਮਿਕ ਸੱਤਾ ਨੂੰ ਰਾਜਨੀਤਿਕ ਸੱਤਾ ਤੋਂ ਸਰਵਉੱਚ ਮੰਨਦੇ ਹਨ। ਨੰਬਰ 3 ਦੇਖੋ, ਸੰਤ ਏਕਵੀਨਾਸ ਦਾ ਮੰਨਣਾ ਸੀ ਕਿ ਜੇਕਰ ਰਾਜਨੀਤਿਕ ਸੱਤਾ ਦੁਆਰਾ ਕੋਈ ਕਾਰਜ ਕੀਤਾ ਜਾਵੇ ਤਾਂ ਉਹ ਧਾਰਮਿਕ ਸੱਤਾ ਜਾਂ ਰਾਜਨੀਤਿਕ ਸੱਤਾ ਦੇ ਅੰਤਰਗਤ ਹੋਣਾ ਚਾਹੀਦਾ ਹੈ। ਕਹਿਣ ਦਾ ਭਾਵ ਹੈ ਕਿ ਉਹ ਕਹਿੰਦੇ ਹਨ ਕਿ ਜਿਹੜਾ ਵੀ ਕਾਰਜ ਰਾਜ ਦੁਆਰਾ ਕੀਤਾ ਜਾਏ, ਉਸ ਵਿੱਚ ਚਰਚ ਦੀ ਪ੍ਰਭੂਸੱਤਾ ਸਭ ਤੋਂ ਪਹਿਲੀ ਹੋਣੀ ਚਾਹੀਦੀ ਹੈ, ਕਿਉਂਕਿ ਉਹ ਚਰਚ ਨੂੰ ਹਰ ਪਾਸੇ ਤੋਂ ਆਜ਼ਾਦ ਮੰਨਦੇ ਸਨ। ਇਸ ਕਰਕੇ ਪ੍ਰਭੂਸੱਤਾ ਦਾ ਮਤਲਬ ਹੀ ਇਹੀ ਹੈ ਕਿ ਹਰ ਪਾਸੇ ਤੋਂ ਆਜ਼ਾਦੀ। ਇਸ ਕਰਕੇ ਕਹਿੰਦੇ ਹਨ ਕੋਈ ਵੀ ਕਾਰਜ ਜਿਹੜਾ ਰਾਜ ਦੁਆਰਾ ਕੀਤਾ ਜਾਏ, ਉਹ ਮਤਲਬ ਉਸ ਵਿੱਚ ਰਾਜ ਦੀ ਜਿਹੜੀ ਹੈ, ਚਰਚ ਦੀ ਜਿਹੜੀ ਹੈ ਪ੍ਰਭੂਸੱਤਾ ਹੋਣੀ ਚਾਹੀਦੀ ਹੈ। ਨੰਬਰ 4 ਦੇਖੋ, ਪੋਪ ਰੱਬ ਦੀ ਪ੍ਰਤੀਨਿਧਤਾ ਕਰਦਾ ਹੈ ਜਾਂ ਰੱਬ ਦਾ ਪ੍ਰਤੀਨਿਧੀ ਹੈ। ਤਾਂ ਸੰਤ ਥਾਮਸ ਏਕਵੀਨਾਸ ਦਾ ਮੰਨਣਾ ਸੀ ਕਿ ਜਿਹੜਾ ਪੋਪ ਹੈ, ਜਿਸ ਨੂੰ ਅਸੀਂ ਪਾਦਰੀ ਕਹਿੰਦੇ ਹਨ, ਤਾਂ ਉਹ ਪਰਮਾਤਮਾ ਦੁਆਰਾ ਭੇਜਿਆ ਗਿਆ ਹੈ। ਪੋਪ ਚਰਚ ਦੇ ਨਾਲ ਨਾਲ ਪਰਮਾਤਮਾ ਦੀ ਵੀ ਪ੍ਰਤੀਨਿਧਤਾ ਕਰਦਾ ਹੈ, ਇਸ ਲਈ ਪੋਪ ਦਾ ਹੁਕਮ ਰੱਬ ਦਾ ਹੁਕਮ ਮੰਨਣਾ ਚਾਹੀਦਾ ਹੈ। ਨੰਬਰ 5 ਦੇਖੋ, ਰਾਜ ਭੌਤਿਕ ਅਤੇ ਚਰਚ ਪਰਲੌਕਿਕ ਨਾਲ ਸੰਬੰਧਿਤ ਹੈ। ਸੰਤ ਥਾਮਸ ਏਕਵੀਨਾਸ ਦਾ ਮੰਨਣਾ ਹੈ ਕਿ ਰਾਜ ਭੌਤਿਕ ਜੀਵਨ ਨਾਲ ਸੰਬੰਧਿਤ ਹੈ ਅਤੇ ਜਿਹੜੀ ਚਰਚ ਹੈ ਉਹ ਪਰਲੌਕਿਕ ਜੀਵਨ ਦੀ ਜਿਹੜੀ ਹੈ ਸਿੱਖਿਆ ਦਿੰਦੀ ਹੈ। ਇਸ ਲਈ ਜਿਹੜਾ ਹੈ ਵਿਅਕਤੀ ਨੂੰ ਰਾਜ ਨੂੰ ਘੱਟ ਅਤੇ ਪਰਲੌਕਿਕ ਜੀਵਨ, ਕਹਿਣ ਦਾ ਭਾਵ ਹੈ ਕਿ ਚਰਚ ਨੂੰ ਜ਼ਿਆਦਾ ਜਿਹੜੀ ਹੈ ਪ੍ਰਮੁੱਖਤਾ ਦੇਣੀ ਚਾਹੀਦੀ ਹੈ। ਛੇਵਾਂ ਪੁਆਇੰਟ ਦੇਖੋ, ਪੋਪ ਦੇ ਆਦੇਸ਼ ਰਾਜ ਦੇ ਕਾਨੂੰਨਾਂ ਦੇ ਸਮਾਨ ਹਨ। ਤਾਂ ਸੰਤ ਥਾਮਸ ਏਕਵੀਨਾਸ ਦਾ ਮੰਨਣਾ ਹੈ ਕਿ ਪੋਪ ਦੇ ਵਿਚਾਰ ਆਦੇਸ਼ ਸਰਵ ਸ਼੍ਰੇਸ਼ਠ ਹਨ ਅਤੇ ਜਿਹੜੇ ਕਾਨੂੰਨ ਰਾਜ ਦੁਆਰਾ ਲਾਗੂ ਕੀਤੇ ਜਾਂਦੇ ਹਨ, ਉਹ ਕਾਨੂੰਨ ਹੀ ਪੋਪ ਦੁਆਰਾ ਲਾਗੂ ਕੀਤੇ ਜਾਂਦੇ ਹਨ। ਇਸ ਲਈ ਜਿਹੜੇ ਪੋਪ ਵੀ ਉਨਾ ਹੀ ਸਰਵ ਸ਼੍ਰੇਸ਼ਠ ਹੈ ਜਿੰਨੇ ਕਿ ਰਾਜ ਦੇ ਕਾਨੂੰਨ ਹਨ। ਇਸ ਕਰਕੇ ਉਹ ਕਹਿੰਦੇ ਹਨ ਕਿ ਚਰਚ ਜਾਂ ਪੋਪ ਦੇ ਆਦੇਸ਼ਾਂ ਨੂੰ ਹੀ ਮੰਨ ਲੈਣਾ ਚਾਹੀਦਾ ਹੈ, ਕਿਉਂਕਿ ਰਾਜ ਦੇ ਕਾਨੂੰਨ ਵੀ ਸੇਮ ਹੀ ਹਨ ਜਿੱਦਾਂ ਪੋਪ ਦੇ ਕਾਨੂੰਨ ਹਨ। ਨੈਕਸਟ ਦੇਖੋ, ਪੋਪ ਰਾਜ ਤੋਂ ਸਰਵ ਸ਼੍ਰੇਸ਼ਠ ਹੈ। ਤਾਂ ਪੋਪ ਪਰਮਾਤਮਾ ਦਾ ਜਿਹੜਾ ਕਹਿੰਦੇ ਹਨ ਪ੍ਰਤੀਨਿਧੀ ਹੈ ਅਤੇ ਰਾਜ ਕੇਵਲ ਜਨਤਾ ਤੇ ਸ਼ਾਸਨ ਕਰਦਾ ਹੈ। ਨੰਬਰ 2 ਦੇਖੋ, ਰਾਜਾ ਭੌਤਿਕ ਜੀਵਨ ਨਾਲ ਸੰਬੰਧਿਤ ਹੈ, ਜਦਕਿ ਜਿਹੜਾ ਪੋਪ ਹੈ ਉਹ ਚਰਚ ਦੀ ਪ੍ਰਤੀਨਿਧਤਾ ਕਰਨ ਵਾਲਾ ਪ੍ਰਤੀਨਿਧੀ ਹੈ। ਇਸ ਲਈ ਜਿਹੜਾ ਉਹ ਕਹਿੰਦੇ ਹਨ ਕਿ ਪੋਪ ਰਾਜ ਤੋਂ ਸਰਵ ਸ਼੍ਰੇਸ਼ਠ ਹੈ। ਨੰਬਰ 3 ਦੇਖੋ, ਪੋਪ ਦਾ ਕਾਰਜ ਖੇਤਰ ਅਤੇ ਸ਼ਕਤੀਆਂ ਰਾਜ ਦੇ ਕਾਰਜ ਖੇਤਰ ਤੋਂ ਮਤਲਬ ਕਿ ਜ਼ਿਆਦਾ ਹਨ। ਕਹਿਣ ਦਾ ਭਾਵ ਹੈ ਕਿ ਉਹ ਸਰਵ ਸ਼੍ਰੇਸ਼ਠ ਵੀ ਹਨ। ਰਾਜ ਦਾ ਖੇਤਰ ਕਹਿੰਦੇ ਹਨ ਉਨੀ ਦੇਰ ਤੱਕ ਹੀ ਹੈ ਜਿੰਨੀ ਦੇਰ ਤੱਕ ਰਾਜ ਹੈ, ਲੇਕਿਨ ਪਰਮਾਤਮਾ ਅਤੇ ਪੋਪ ਦਾ ਜਿਹੜਾ ਖੇਤਰ ਹੈ ਉਹ ਹਮੇਸ਼ਾ ਚੱਲਿਆ ਆ ਰਿਹਾ। ਇਸ ਕਰਕੇ ਉਹ ਚਰਚ ਨੂੰ ਜਾਂ ਪੋਪ ਨੂੰ ਸਰਵ ਸ਼੍ਰੇਸ਼ਠ ਮੰਨਦੇ ਹਨ। ਅੱਗੇ ਦੇਖਦੇ ਹਾਂ, ਉਪਰੋਕਤ ਸਾਰੇ ਵਿਚਾਰ ਚਰਚਾ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ ਕਿ ਸੰਤ ਥਾਮਸ ਏਕਵੀਨਾਸ ਮਹਾਨ ਦਾਰਸ਼ਨਿਕ ਹੋਣ ਦੇ ਨਾਲ ਨਾਲ ਮਹਾਨ ਧਰਮ ਸ਼ਾਸਤਰੀ ਵੀ ਸੀ ਅਤੇ ਆਪ ਨੇ ਚਰਚ ਨੂੰ ਸਭ ਤੋਂ ਸ਼੍ਰੇਸ਼ਠ ਦੱਸਿਆ ਅਤੇ ਚਰਚ ਦੀ ਮਹਾਨਤਾ ਨੂੰ ਰਾਜ ਦੀ ਮਹਾਨਤਾ ਤੋਂ ਉੱਪਰ ਉੱਤਮ ਦੱਸਿਆ ਹੈ।
ਸੰਤ ਥਾਮਸ ਏਕਵੀਨਾਸ ਦਾ ਮੰਨਣਾ ਹੈ ਕਿ ਚਰਚ ਪਰਮਾਤਮਾ ਦੀ ਪ੍ਰਤੀਨਿਧਤਾ ਕਰਦਾ ਹੈ, ਇਸ ਲਈ ਚਰਚ ਤੋਂ ਸਰਵ ਸ਼੍ਰੇਸ਼ਠ ਹੋਰ ਕੋਈ ਵੀ ਅਜਿਹੀ ਸੰਸਥਾ ਨਹੀਂ ਹੈ। ਤਾਂ ਕਹਿਣ ਦਾ ਭਾਵ ਹੈ ਕਿ ਸੰਤ ਥਾਮਸ ਏਕਵੀਨਾਸ ਆਪਣੇ ਵਿਚਾਰਾਂ ਵਿੱਚ ਚਰਚ ਨੂੰ ਅਤੇ ਪੋਪ ਨੂੰ ਸਰਵ ਸ਼੍ਰੇਸ਼ਠ ਮੰਨਦੇ ਹਨ। ਉਹ ਕਹਿੰਦੇ ਹਨ ਕਿ ਚਰਚ ਵਿੱਚ ਜਿਹੜੇ ਪੋਪ ਹਨ, ਉਹ ਪਰਮਾਤਮਾ ਦੇ ਪ੍ਰਤੀਨਿਧੀ ਹਨ। ਉਹਨਾਂ ਦੁਆਰਾ ਜਿਹੜਾ ਹੁਕਮ ਹੈ, ਉਹ ਪਰਮਾਤਮਾ ਦਾ ਹੁਕਮ ਹੈ। ਇਸ ਕਰਕੇ ਉਹ ਕਹਿੰਦੇ ਹਨ ਕਿ ਚਰਚ ਦੇ ਹੁਕਮ ਨੂੰ ਮੰਨਣਾ, ਪੋਪ ਦੇ ਹੁਕਮ ਨੂੰ ਮੰਨਣਾ ਹੈ, ਮੰਨਣਾ ਹੀ ਮਨੁੱਖ ਦਾ ਜਿਹੜਾ ਉਹ ਕਰਮ ਹੈ, ਉਸ ਨੂੰ ਮੰਨਣਾ ਚਾਹੀਦਾ ਹੈ। ਰਾਜ ਨੂੰ ਬੇਸ਼ੱਕ ਉਹ ਮੰਨਣ ਦੇ ਹੱਕ ਵਿੱਚ ਹਨ, ਪਰੰਤੂ ਉਹ ਕਹਿੰਦੇ ਹਨ ਕਿ ਰਾਜ ਜਨਤਾ ਦੁਆਰਾ ਬਣਾਈ ਗਈ ਸੰਸਥਾ ਹੈ, ਜੋ ਕਿ ਚਿਰਾਂ ਕਾਲ ਲਈ ਨਹੀਂ ਹੈ। ਜੋ ਪਰਮਾਤਮਾ ਦਾ ਹੁਕਮ ਜਿਹੜਾ ਉਹ ਚਿਰਾਂ ਕਾਲ ਤੋਂ ਚੱਲਦਾ ਆ ਰਿਹਾ, ਕਈ ਸਮਿਆਂ ਤੋਂ ਚੱਲਦਾ ਆ ਰਿਹਾ। ਇਸ ਕਰਕੇ ਜਿਹੜਾ ਉਹ ਚਰਚ ਨੂੰ ਸਭ ਤੋਂ ਸਰਵ ਸ਼੍ਰੇਸ਼ਠ ਮੰਨਦੇ ਹਨ। ਇਸ ਕਰਕੇ ਉਹਨਾਂ ਨੇ ਚਰਚ ਨੂੰ ਸਰਵ ਸ਼੍ਰੇਸ਼ਠ ਮੰਨਿਆ ਹੈ। ਤਾਂ ਇਹ ਸੀ ਚਰਚ ਨਾਲ ਸੰਬੰਧਿਤ ਸੰਤ ਥਾਮਸ ਏਕਵੀਨਾਸ ਦੇ ਵਿਚਾਰ। ਅੱਗੇ ਦੇਖਦੇ ਹਾਂ ਤੀਸਰਾ Topic ਜਿਹੜਾ ਅੱਜ ਆਪ ਜੀ ਨਾਲ ਸ਼ੇਅਰ ਕਰਾਂਗੇ, ਆਧੁਨਿਕ ਯੁੱਗ ਦੇ ਆਗੂ ਦੇ ਰੂਪ ਵਿੱਚ। ਮੱਧਕਾਲ ਦੇ ਸਰਪ੍ਰਸਤ ਅਤੇ ਆਧੁਨਿਕ ਯੁੱਗ ਦੇ ਆਗੂ ਆਪ ਜੀ ਨੂੰ ਕਿਹਾ ਜਾਂਦਾ ਹੈ। ਕਿਉਂ ਕਿਹਾ ਜਾਂਦਾ ਹੈ, ਤਾਂ ਦੇਖਦੇ ਹਾਂ ਅਸੀਂ। ਤਾਂ ਸੰਤ ਥਾਮਸ ਏਕਵੀਨਾਸ ਆਧੁਨਿਕ ਯੁੱਗ ਦੇ ਆਗੂ ਦੇ ਰੂਪ ਵਿੱਚ, ਤਾਂ ਦੇਖੋ, ਕਹਿੰਦੇ ਹਨ ਕਿ ਜੇਕਰ ਕਿਸੇ ਪੁਸਤਕ ਦੇ ਪੰਨੇ ਫਟ ਜਾਂਦੇ ਹਨ ਜਾਂ ਇੱਧਰ ਉੱਧਰ ਹੋ ਜਾਣ, ਤਾਂ ਉਸ ਪੁਸਤਕ ਨੂੰ ਅਸੀਂ ਪੰਨੇ ਸਮੇਟੇ ਬਿਨਾਂ ਪੜ੍ਹ ਨਹੀਂ ਸਕਦੇ। ਉਸੇ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਜਿਸ ਸਮੇਂ ਸੰਤ ਏਕਵੀਨਾਸ ਜੀ ਦਾ ਜਨਮ ਹੋਇਆ, ਉਸ ਤੋਂ ਬਾਅਦ ਉਹਨਾਂ ਦੀ ਵਿਚਾਰਧਾਰਾ ਸਾਹਮਣੇ ਆਈ, ਤਾਂ ਉਹ ਉਹ ਸਮਾਂ ਸੀ ਜਦੋਂ ਮੱਧਕਾਲ ਦੇ ਜਿਹੜੇ ਵਿਚਾਰਕ ਸਨ, ਦਾਰਸ਼ਨਿਕ ਸਨ, ਉਹਨਾਂ ਦੀਆਂ ਵਿਚਾਰਧਾਰਾਵਾਂ ਜਿਹੜੀਆਂ ਉਥਲ ਪੁਥਲ ਹੋ ਚੁੱਕੀਆਂ ਸਨ ਅਤੇ ਕਹਿ ਸਕਦੇ ਹਾਂ ਕਿ ਉਹਨਾਂ ਦਾ ਕੋਈ ਸਿਸਟਮੈਟਿਕਲੀ ਉਹਨਾਂ ਦਾ ਕੋਈ ਢੰਗ ਨਹੀਂ ਸੀ ਜਿਨ੍ਹਾਂ ਨੂੰ ਕਿ ਇੱਕ ਸਿਰੇ ਵਿੱਚ, ਇੱਕ ਲੜੀ ਵਿੱਚ ਪਿਰੋ ਕੇ ਜਿਹੜਾ ਉਹ ਪੜ੍ਹਿਆ ਜਾ ਸਕੇ। ਤਾਂ ਸੰਤ ਥਾਮਸ ਏਕਵੀਨਾਸ ਇੱਕ ਅਜਿਹੇ ਵਿਚਾਰਕ ਦਾਰਸ਼ਨਿਕ ਹੋਏ ਜਿਨ੍ਹਾਂ ਨੇ ਵੱਖ-ਵੱਖ ਦਾਰਸ਼ਨਿਕਾਂ ਦੇ ਵਿਚਾਰਕਾਂ ਨੂੰ ਵਿੱਚ ਇਕੱਠਾ ਕੀਤਾ ਅਤੇ ਉਹਨਾਂ ਨੂੰ ਇੱਕ ਲੜੀ ਦੇ ਰੂਪ ਵਿੱਚ ਜਿਹੜਾ ਪਿਰੋਇਆ। ਇਸ ਕਰਕੇ ਆਪ ਜੀ ਨੂੰ ਮੱਧਕਾਲ ਦਾ ਸਰਪ੍ਰਸਤ ਅਤੇ ਆਧੁਨਿਕ ਯੁੱਗ ਦਾ ਜਿਹੜਾ ਆਗੂ ਹੋਣ ਦਾ ਮਾਣ ਪ੍ਰਾਪਤ ਹੈ। ਅਤੇ ਕਈ ਵਿਦਵਾਨ ਜਿਹੜੇ ਹਨ, ਆਪ ਜੀ ਨੂੰ ਮੱਧਕਾਲ ਦਾ ਅਰਸਤੂ ਵੀ ਕਹਿ ਦਿੰਦੇ ਹਨ ਅਤੇ ਕਈ ਆਪ ਜੀ ਨੂੰ ਆਧੁਨਿਕ ਯੁੱਗ ਦਾ ਆਗੂ ਮੰਨਦੇ ਹਨ। ਤਾਂ ਦੇਖੋ, ਬਹੁਤ ਵੱਡਾ ਮਾਣ ਆਪ ਜੀ ਨੂੰ ਦਿੱਤਾ ਗਿਆ। ਅਰਸਤੂ ਜਿਹੜੇ ਕਿ ਮਹਾਨ ਦਾਰਸ਼ਨਿਕ ਹੋਏ, ਪਲਾਟੋ ਜਿਨ੍ਹਾਂ ਦੇ ਗੁਰੂ ਹੋਏ ਜਿਹੜੇ, ਅਤੇ ਇਸ ਕਰਕੇ ਕਹਿੰਦੇ ਹਨ ਕਿ ਆਪ ਜੀ ਨੂੰ ਉਹਨਾਂ ਦੀ ਜਗ੍ਹਾ ਦੇ ਦਿੱਤੀ ਗਈ ਹੈ। ਅਰਸਤੂ ਦਾ ਜਿਹੜਾ ਆਪ ਜੀ ਨੂੰ ਮੱਧਕਾਲ ਦਾ ਅਰਸਤੂ ਆਪ ਜੀ ਨੂੰ ਕਿਹਾ ਜਾਂਦਾ ਹੈ, ਜੋ ਕਿ ਆਪ ਲਈ ਬਹੁਤ ਮਾਣ ਦੀ ਗੱਲ ਸੀ, ਅਤੇ ਆਧੁਨਿਕ ਯੁੱਗ ਦਾ ਜਿਹੜਾ ਆਗੂ ਆਪ ਜੀ ਨੂੰ ਕਿਹਾ ਜਾਂਦਾ ਹੈ। ਤਾਂ ਦੋਨੋਂ ਹੀ ਜਿਹੜੇ ਵਿਚਾਰਧਾਰਾ ਆਪ ਜੀ ਨਾਲ ਜੋੜੀ ਜਾਂਦੀਆਂ ਹਨ, ਆਪ ਜੀ ਲਈ ਬਹੁਤ ਮਹੱਤਵਪੂਰਨ ਹਨ। ਤਾਂ ਦੇਖਦੇ ਹਾਂ ਕਾਰਨ ਕਿਉਂ ਆਪ ਜੀ ਨੂੰ ਮੱਧਕਾਲ ਦਾ ਅਰਸਤੂ ਅਤੇ ਆਧੁਨਿਕ ਯੁੱਗ ਦਾ ਜਿਹੜਾ ਆਗੂ ਹੋਣ ਦਾ ਮਾਣ ਪ੍ਰਾਪਤ ਹੈ। ਤੇ ਨੰਬਰ 1 ਦੇਖਦੇ ਹਾਂ, ਆਪ ਨੇ ਕਾਨੂੰਨਾਂ ਦਾ ਪੱਖ ਪੂਰਿਆ ਅਤੇ ਮੱਧਕਾਲ ਦੇ ਮਹਾਨ ਵਿਚਾਰਕ ਹੋਏ। ਆਪ ਨੇ ਕਾਨੂੰਨੀ ਵਿਧੀ ਨੂੰ ਸਰਵਉੱਚਤਾ ਨੂੰ ਪ੍ਰਗਟ ਕੀਤਾ ਜਾਂ ਉਸ ਨੂੰ ਪ੍ਰਮੁੱਖਤਾ ਦਿੱਤੀ। ਤਾਂ ਜਿਸ ਤਰ੍ਹਾਂ ਆਪ ਜੀ ਨਾਲ ਅਸੀਂ ਪਿੱਛੇ ਕੁਐਸਚਨ ਸ਼ੇਅਰ ਕੀਤਾ ਸੀ, ਕਾਨੂੰਨਾਂ ਦਾ ਵਰਗੀਕਰਨ ਜਾਂ ਕਾਨੂੰਨਾਂ ਦੀਆਂ ਵਿਸ਼ੇਸ਼ਤਾਵਾਂ, ਤਾਂ ਦੇਖੋ, ਇਹੀ ਪਹਿਲਾ ਕਾਰਨ ਹੈ ਕਿ ਆਪ ਜੀ ਨੇ ਕਾਨੂੰਨੀ ਵਿਧੀ ਨੂੰ ਬਹੁਤ ਹੀ ਸਰਵਸ਼੍ਰੇਸ਼ਠ ਢੰਗ ਨਾਲ ਜਿਹੜਾ ਉਹ ਪੇਸ਼ ਕੀਤਾ। ਨੰਬਰ 2 ਦੇਖੋ, ਆਪ ਨੇ ਪਹਿਲੀ ਵਾਰ ਸਰਕਾਰ ਦੀ ਨਿਰੰਕੁਸ਼ਤਾ ਤੇ ਰੋਕ ਲਗਾਉਂਦੇ ਹੋਏ ਸਰਕਾਰ ਦੀਆਂ ਸੀਮਾਵਾਂ ਨੂੰ ਨਿਸ਼ਚਿਤ ਕੀਤਾ। ਤਾਂ ਦੇਖੋ, ਆਪ ਜੀ ਨੂੰ ਕਿਉਂ ਆਗੂ ਹੋਣ ਦਾ ਮਾਣ ਪ੍ਰਾਪਤ ਹੈ ਕਿ ਆਪ ਜੀ ਨੇ ਸਰਕਾਰ ਦੀ ਨਿਰੰਕੁਸ਼ਤਾ ਤੇ ਰੋਕ ਲਗਾਈ। ਆਪ ਦਾ ਮੰਨਣਾ ਸੀ ਕਿ ਜਿਹੜਾ ਸ਼ਾਸਕ ਹੈ ਜਾਂ ਜਿਹੜਾ ਰਾਜਾ ਹੈ, ਉਹ ਨਿਰੰਕੁਸ਼ ਨਹੀਂ ਹੋਣਾ ਚਾਹੀਦਾ, ਕਿਉਂਕਿ ਆਪ ਜੀ ਰਾਜਤੰਤਰੀ ਸ਼ਾਸਨ ਪ੍ਰਣਾਲੀ ਦੇ ਸਮਰਥਕ ਸੀ। ਇਸ ਕਰਕੇ ਆਪ ਜੀ ਨੇ ਸਰਕਾਰ ਨੂੰ ਖਤਮ ਨਹੀਂ ਕੀਤਾ। ਆਪ ਜੀ ਨੇ ਕਿਹਾ ਕਿ ਉਸ ਦੀ ਨਿਰੰਕੁਸ਼ਤਾ ਤੇ ਰੋਕ ਲਗਾ ਕੇ ਸਰਕਾਰ ਦੀਆਂ ਸੀਮਾਵਾਂ ਨੂੰ ਆਪ ਜੀ ਵੱਲੋਂ ਜੋ ਹੈ ਉਹ ਨਿਸ਼ਚਿਤ ਕਰ ਦਿੱਤਾ ਗਿਆ, ਤੇ ਆਪ ਜੀ ਦਾ ਬਹੁਤ ਵੱਡਾ ਇੱਕ ਮਹਾਨ ਕੰਮ ਸੀ। ਤਾਂ ਤੀਸਰਾ ਦੇਖਦੇ ਹਾਂ ਪੁਆਇੰਟ ਮੇਨ, ਦੇਖਦੇ ਹਾਂ ਕਿਉਂ ਆਪ ਜੀ ਨੂੰ ਆਗੂ ਮੰਨਿਆ ਗਿਆ ਹੈ। ਏਕਵੀਨਾਸ ਦਾ ਮੰਨਣਾ ਹੈ ਕਿ ਰਾਜ ਦੀ ਜਨਤਾ ਜਿਹੜੀ ਹੈ ਉਹ ਸ਼ਾਸਕ ਦੀਆਂ ਸ਼ਕਤੀਆਂ ਤੇ ਰੋਕ ਲਗਾਉਣ ਦਾ ਜਿਹੜਾ ਹੈ ਉਹ ਸਭ ਤੋਂ ਮਹੱਤਵਪੂਰਨ ਅਤੇ ਪ੍ਰਭਾਵਸ਼ਾਲੀ ਸਾਧਨ ਹੈ। ਤਾਂ ਦੇਖੋ, ਚੌਥਾ, ਸੰਤ ਏਕਵੀਨਾਸ ਅਜਿਹੀਆਂ ਸੰਵਿਧਾਨਿਕ ਪ੍ਰਣਾਲੀਆਂ ਦਾ ਸਮਰਥਨ ਕਰਨ ਦੇ ਹੱਕ ਵਿੱਚ ਸੀ ਜੋ ਕਿ ਅੱਜ ਦੇ ਯੁੱਗ ਵਿੱਚ ਵੀ ਆਧਾਰਿਤ ਹਨ ਜਾਂ ਪ੍ਰਚਲਿਤ ਹਨ। ਮੱਧਕਾਲ ਦੇ ਵਿਚਾਰਕਾਂ ਵਿੱਚ ਏਕਵੀਨਾਸ ਹੀ ਇੱਕ ਅਜਿਹੇ ਵਿਚਾਰਕ ਹੋਏ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਸੰਵਿਧਾਨਿਕ ਪ੍ਰਣਾਲੀਆਂ ਦੀ ਜਿਹੜੀ ਆ ਉਹ ਵਿਆਖਿਆ ਕੀਤੀ ਸੀ। ਨੰਬਰ 5 ਦੇਖੋ, ਆਪ ਨੇ ਅਰਸਤੂ ਦੀ ਤਰ੍ਹਾਂ ਹੀ ਸ਼ਾਸਨ ਪ੍ਰਣਾਲੀਆਂ ਦੀ ਜਿਹੜੀ ਹੈ ਉਹ ਦਾ ਸਮਰਥਨ ਕੀਤਾ ਸੀ। ਤੇ ਕਿਹੜੀਆਂ ਸ਼ਾਸਨ ਪ੍ਰਣਾਲੀਆਂ ਸਮਰਥਨ ਕੀਤਾ ਸੀ, ਆਪ ਜੀ ਨਾਲ ਪਹਿਲੇ ਸ਼ੇਅਰ ਕਰ ਚੁੱਕੇ ਹਾਂ। ਰਾਜਤੰਤਰ ਸੀ, ਕੁਲੀਨ ਤੰਤਰ ਸੀ ਅਤੇ ਸਰਵ ਜਨਤੰਤਰ ਜਿਹੜੀਆਂ ਸ਼ਾਸਨ ਪ੍ਰਣਾਲੀਆਂ ਸੀ, ਆਪ ਜੀ ਨੇ ਸਮਰਥਨ ਕੀਤਾ ਸੀ। ਅੱਗੇ ਦੇਖਦੇ ਹਾਂ ਪੰਜਵਾਂ ਪੁਆਇੰਟ, ਸੰਤ ਥੋਮਸ ਏਕਵੀਨਾਸ ਨੇ ਰਾਸ਼ਟਰੀ ਰਾਜ ਦਾ ਸਮਰਥਨ ਕੀਤਾ ਸੀ। ਕਹਿਣ ਦਾ ਭਾਵ ਸੀ ਕਿ ਉਸ ਤੋਂ ਪਹਿਲੇ ਜਿਹੜੇ ਰਾਜ ਜਿਹੜੇ ਛੋਟੇ ਛੋਟੇ ਰਾਜਾਂ ਵਿੱਚ ਜਿਹੜਾ ਵਿਭਾਜਨ ਕੀਤਾ ਹੋਇਆ ਸੀ, ਤੇ ਇਸ ਕਰਕੇ ਆਪ ਨੇ ਉਹਨਾਂ ਨੂੰ ਛੋਟੇ ਛੋਟੇ ਰਾਜਾਂ ਨੂੰ ਖਤਮ ਕਰਨ ਦੀ ਬਜਾਏ ਰਾਸ਼ਟਰੀ ਰਾਜਾਂ ਦਾ ਜਿਹੜਾ ਸਮਰਥਨ ਕੀਤਾ, ਜੋ ਕਿ ਅੱਜ ਅਸੀਂ ਰਾਸ਼ਟਰੀ ਰਾਜ ਦਾ ਜਿਹੜਾ ਉਹ ਵਿੱਚ ਵਿਚਰ ਰਹੇ ਹਾਂ, ਤੇ ਉਹ ਸਮਰਥਨ ਸੰਤ ਥੋਮਸ ਏਕਵੀਨਾਸ ਵੱਲੋਂ ਸਭ ਬਹੁਤ ਪਹਿਲੇ ਹੀ ਸਮੇਂ ਵਿੱਚ ਕਰ ਦਿੱਤਾ ਗਿਆ ਸੀ। ਨੰਬਰ 7 ਦੇਖੋ, ਆਪ ਨੇ ਕਲਿਆਣਕਾਰੀ ਰਾਜ ਦਾ ਸਮਰਥਨ ਕੀਤਾ। ਤਾਂ ਆਪ ਨੇ ਅਜਿਹੇ ਰਾਜ ਦੀ ਜਿਹੜੀ ਆ ਉਹ ਸਥਾਪਨਾ ਕਰਨਾ ਚਾਹੁੰਦੇ ਸਨ ਜੋ ਕਿ ਜਨਤਾ ਦੁਆਰਾ ਬਣਾਇਆ ਗਿਆ ਹੋਏ ਅਤੇ ਜਨਤਾ ਦੀ ਭਲਾਈ ਕਰੇ। ਨੰਬਰ 8 ਦੇਖੋ, ਆਪ ਰਾਜਨੀਤਿਕ ਚਿੰਤਨ ਨੂੰ ਜਿਹੜਾ ਵਿਗਿਆਨਿਕ ਚਿੰਤਨ ਬਣਾਉਣ ਦੇ ਹੱਕ ਵਿੱਚ ਸਨ। ਆਪ ਨੇ ਪਹਿਲ ਵੀ ਦਿੱਤੀ ਇਸ ਕਾਰਜ ਨੂੰ। ਆਪ ਨੇ ਰਾਜਨੀਤਿਕ ਚਿੰਤਨ ਨੂੰ ਵਿਵਹਾਰਵਾਦ ਅਤੇ ਪ੍ਰਤੱਖ ਰੂਪ ਵਿੱਚ ਜਿਹੜਾ ਉਹ ਪੇਸ਼ ਕੀਤਾ ਜਾਂ ਲੈ ਕੇ ਆਂਦਾ। ਤਾਂ ਦੇਖੋ, ਉਪਰੋਕਤ ਸਾਰੀ ਵਿਚਾਰ ਚਰਚਾ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ ਕਿ ਆਪ ਜੀ ਨੂੰ ਮੱਧਕਾਲ ਦਾ ਜਿਹੜਾ ਉਹ ਮਹਾਨ ਸਰਪ੍ਰਸਤ ਹੋਣ ਦਾ ਮਾਣ ਪ੍ਰਾਪਤ ਹੈ ਅਤੇ ਆਧੁਨਿਕ ਯੁੱਗ ਦਾ ਆਪ ਜੀ ਨੂੰ ਆਗੂ ਹੋਣ ਦਾ ਜਿਹੜਾ ਉਹ ਮਾਣ ਪ੍ਰਾਪਤ ਹੈ। ਆਪ ਨੇ ਭੂਤ ਵਰਤਮਾਨ ਨੂੰ ਸੁਧਾਰਿਆ ਅਤੇ ਆਧੁਨਿਕ ਯੁੱਗ ਦੀ ਜਿਹੜੀ ਹੈ ਰੂਪਰੇਖਾ ਤਿਆਰ ਕੀਤੀ। ਆਪ ਨੇ ਭਾਵੇਂ ਅਰਸਤੂ ਵਰਗੇ ਮਹਾਨ ਦਾਰਸ਼ਨਿਕਾਂ ਦੀਆਂ ਪੁਸਤਕਾਂ ਦਾ ਅਧਿਐਨ ਕੀਤਾ ਸੀ, ਪਰੰਤੂ ਆਪ ਨੇ ਇੱਕ ਅਲੱਗ ਆਧੁਨਿਕ ਜਿਹੜੀ ਆ ਉਹ ਵਿਚਾਰਧਾਰਾ ਨੂੰ ਪੇਸ਼ ਕੀਤਾ ਅਤੇ ਆਪਣੇ ਵਿਚਾਰ ਰੱਖੇ, ਜਿਸ ਕਰਕੇ ਆਪ ਨੇ ਮੱਧਕਾਲ ਦੇ ਜਿਹੜੇ ਹੈ ਦਾਰਸ਼ਨਿਕਾਂ ਵਿੱਚ ਆਪਣਾ ਇੱਕ ਮਹਾਨ ਸਥਾਨ ਪ੍ਰਾਪਤ ਕੀਤਾ ਅਤੇ ਆਧੁਨਿਕ ਯੁੱਗ ਦੇ ਜਿਹੜੇ ਹਨ ਮਹਾਨ ਜਿਹੜੇ ਰਾਜਨੀਤਿਕ ਆਗੂ ਸਨ, ਦਾਰਸ਼ਨਿਕ ਸਨ, ਵਿਗਿਆਨੀ ਸਨ, ਉਹਨਾਂ ਵਿੱਚੋਂ ਜਿਹੜਾ ਆਪ ਜੀ ਨੇ ਆਪਣਾ ਸਥਾਨ ਰੱਖਿਆ ਜਾਂ ਆਪ ਜੀ ਨੂੰ ਇੱਕ ਆਗੂ ਹੋਣ ਦਾ ਮਾਣ ਪ੍ਰਾਪਤ ਹੋਇਆ। ਤਾਂ ਦੇਖੋ ਦੋਸਤੋ, ਇਹ ਸੀ ਆਪ ਜੀ ਨਾਲ ਸੰਤ ਥਾਮਸ ਏਕਵੀਨਾਸ ਨਾਲ ਜਿਹੜੀ ਹੈ ਵੀਡੀਓ ਆਪ ਜੀ ਨਾਲ ਸ਼ੇਅਰ ਕੀਤੀ ਹੈ। ਇਸ ਤੋਂ ਪਹਿਲੇ ਫਸਟ ਪਾਰਟ ਆਪ ਜੀ ਨਾਲ ਅਸੀਂ ਸੰਤ ਏਕਵੀਨਾਸ ਦਾ ਸ਼ੇਅਰ ਕਰ ਚੁੱਕੇ ਹਾਂ। ਇੱਕ ਪਾਰਟ ਅੱਜ ਰਹਿੰਦਾ ਸੀ, ਉਹ ਆਪ ਜੀ ਨਾਲ ਸ਼ੇਅਰ ਕਰ ਰਹੇ ਹਾਂ। ਆਪ ਜੀ ਦਾ ਬਹੁਤ ਹੀ ਮਹੱਤਵਪੂਰਨ ਜਿਹੜੇ ਹਨ ਤਿੰਨ ਟੋਪਿਕ ਇਸ ਵਿੱਚ ਅਸੀਂ ਕਵਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਬੋਲਦੇ ਸਮੇਂ ਪੁਆਇੰਟ ਇੱਧਰ ਉੱਧਰ ਹੋ ਸਕਦੇ ਹਨ। ਆਪ ਜੀ ਵਾਰ-ਵਾਰ ਵੀਡੀਓਜ਼ ਨੂੰ ਸੁਣਨਾ, ਸ਼ੇਅਰ ਕਰਨਾ, ਲਾਈਕ ਕਰਨਾ, ਸਬਸਕ੍ਰਾਈਬ ਕਰਨਾ, ਕਿਉਂਕਿ ਕਈ ਵਾਰ ਇੱਦਾਂ ਹੁੰਦਾ ਹੈ ਕਿ ਬਹੁਤ ਸਾਰੇ ਸਟੂਡੈਂਟ ਹਨ ਜੋ ਕਿ ਕਾਲਜਿਸ ਦੇ ਵਿੱਚ ਜਾ ਕੇ ਨਹੀਂ ਪੜ੍ਹਦੇ, ਉਹ ਐਜੂਕੇਸ਼ਨ। ਆਪ ਜੀ ਕੋਸ਼ਿਸ਼ ਕਰਨਾ ਵਾਰ-ਵਾਰ ਵੀਡੀਓ ਨੂੰ ਸੁਣਨ ਦੀ। ਤਾਂ ਆਪ ਜੀ ਦਾ ਜਿਹੜਾ ਹੈ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਹੋਰ ਵੀ ਕੋਈ ਇਸ ਨਾਲ ਸੰਬੰਧਿਤ ਟੋਪਿਕ ਆਪ ਜੀ ਨੇ ਦੇਖਣਾ ਹੋਏ ਤਾਂ ਆਪ ਜੀ ਕਮੈਂਟ ਬਾਕਸ ਵਿੱਚ ਜਿਹੜੀ ਹੈ ਆਪਣੀ ਗੱਲ ਨੂੰ ਸ਼ੇਅਰ ਕਰ ਸਕਦੇ ਹੋ। ਵੀਡੀਓ ਵਾਚ ਕਰਨ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ।